ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਬាទ ਮੈਂ ਹਰਪੀ ਸਿੰਘ ਪਿੰਡ ਸਮਰਾਏ ਤਹਿਸੀਲ ਡੇਰਾ ਬੱਬਾਨਾਂ ਅੰਗਜਿਲ੍ਹਾ ਕਰਤਾਰਪੁਰ ਦਾ ਰਹਿਣ ਵਾਲਾ ਹਾਂ ਸਭ ਤੋਂ ਪਹਿਲਾਂ ਸ਼ੁਕਰਾਨਾ ਤਨ ਤਨ ਗੁਰੂ ਰਾਮਦਾਸ ਜੀ ਮਹਾਰਾਜ ਜੀਆਂ ਦਾ ਜਿਨ੍ਹਾਂ ਦੀ ਨਗਰੀ ਵਿੱਚ ਅਸੀਂ ਅੱਜ ਨਿਯੁਕਤੀ ਪੱਤਰ ਵੰਡ ਸਮਾਰੋਹ ਦੇ ਵਿੱਚ ਹਾਜ਼ਰ ਹੋਏ ਹਾਂ ਸੋ ਦੂਜਾ ਧੰਨਵਾਦ ਹੈ ਸਾਡੇ ਮਾਤਾ ਪਿਤਾ ਦਾ ਜਿਨ੍ਹਾਂ ਨੇ ਮਜ਼ਦੂਰੀ ਕਰਦਿਆਂ ਹੋਏ ਵੀ ਸਾਨੂੰ ਪੜ੍ਹਾਈ ਦਾ ਮੌਕਾ ਦਿੱਤਾ ਅਤੇ ਪੜਨ ਤੋਂ ਪਰੰਤ ਹੱਦ ਅਸੀਂ ਉਹਨਾਂ ਦੇ ਨਾਲ ਲੱਗ ਕੇ ਮਦਦੂਰੀ ਕੀਤੀ ਅਤੇ ਅੱਜ ਅਸੀਂ ਆਪਣੀ ਯੋਗਤਾ ਅਨੁਸਾਰ ਇਸ ਨਿਯੁਕਤੀ ਪੱਤਰ ਵੰਡ ਸਮਾਰੋਹ ਦੇ ਵਿੱਚ ਹਾਜ਼ਰ ਸ਼ਾਮਲ ਹੋਏ ਹਾਂ ਤਾਂ ਧੰਨਵਾਦ ਹੈ ਪੰਜਾਬ ਸਰਕਾਰ ਦਾ ਜਿਨ੍ਹਾਂ ਦੀ ਇਮਾਨਦਾਰੀ ਸਦਕਾ ਸਾਨੂੰ ਇਹ ਮੌਕਾ ਮਿਲਿਆ ਹੈ ਸੋ ਆਪ ਜੀ ਦਾ ਬਹੁਤ ਹੀ ਧੰਨਵਾਦ ਹੈ ਕਿਉਂਕਿ ਜਿਹੜਾ ਪਹਿਲਾਂ ਸਮਾਂ ਸੀ ਉਹ ਇਸ ਤਰ੍ਹਾਂ ਦਾ ਹੀ ਸੀ ਕੈਸ਼ ਤੇ ਫਰਮੈਸ਼ ਵਾਲਾ ਸੋ ਇਸ ਕਰਕੇ ਆਪ ਜੀ ਦੇ ਬਹੁਤ ਹੀ ਧੰਨਵਾਦੀ ਹਾਂ ਕਿਉਂਕਿ ਸਮਾਹ ਬਹੁਤ ਹੀ ਬਲਵਾਨ ਹੈ ਤੇ ਆਪ ਸਰਕਾਰ ਵੀ ਬਹੁਤ ਵਧੀਆ ਹੈ ਸੋ ਇਸੇ ਤਰ੍ਹਾਂ ਆਪ ਸਾਰੀਆਂ ਸਾਰੇ ਨੌਜਵਾਨਾਂ ਨੂੰ ਮੌਕਾ ਦਿੰਦੇ ਰਹੋ ਅਤੇ ਪੰਜਾਬ ਦੀ ਨੌਜਵਾਨੀ ਬਣ ਸਕੇ ਕਿਉਂਕਿ ਜੋ ਬੇਰੁਜ਼ਗਾਰ ਨੌਜਵਾਨ ਹੁੰਦੇ ਹਨ ਉਹ ਨਸ਼ਿਆਂ ਤੇ ਲੱਗ ਜਾਂਦੇ ਹਨ ਸੋ ਇਸ ਕਰਕੇ ਆਪ ਜੀ ਦਾ ਬਹੁਤ ਧੰਨਵਾਦੀ ਹਾਂ ਕੀ ਕਰਦੇ ਨੇ ਮਾਤਾ ਪਿਤਾ ਕੀ ਕਰਦੇ ਨੇ ਮਾਤਾ ਪਿਤਾ ਸਰ ਮਜ਼ਦੂਰੀ ਕਰਦੇ ਰਹੇ ਪਹਿਲਾਂ ਹਾਂ ਜੀ ਹਾਂ ਜੀ ਸਾਰਾ ਆਪਾਂ ਵੀ ਮੈਂ ਵੀ ਨਾਲ ਹੀ ਮੇਰੀ ਮਿਹਨਤੂਰੀ ਕਰਦਾ ਰਿਆਂ। ਅੱਛਾ ਹੁਣ ਖੁਸ਼ੀ ਖੁਸ਼ਾਈ ਕਰ ਚ। ਬਹੁਤ ਬਹੁਤ ਸਾਰ ਬਹੁਤ ਜ਼ਿਆਦਾ ਖੁਸ਼ੀ ਆ। ਵੈਰੀ ਵੁਡ। ਹਾਂ ਜੀ ਸਾਰਾ ਤੁਹਾਡੇ ਮਾਤਾ ਪਿਤਾ ਤੇ ਮੇਰੇ ਵੱਲੋਂ ਸੱਸੀ ਕਾ ਪ੍ਰਣਾਮ ਸਰ। ਬਹੁਤ ਬਹੁਤ ਹੈ। ਬਹੁਤ ਬਤਾਈ। ਬਹੁਤ ਬਹੁਤ